ਫਰੀਦਕੋਟ ਪੁਲਿਸ ਵੱਲੋਂ ਗੱਡੀਆਂ ਵਿੱਚੋਂ ਤੇਲ ਚੋਰੀ ਕਰਕੇ ਵੇਚਣ ਵਾਲਾ ਦੋਸ਼ੀ ਕੀਤਾ ਕਾਬੂ, ਵੱਡੀ ਮਾਤਰਾ ਵਿੱਚ ਤੇਲ ਵੀ ਕੀਤਾ ਬਰਾਮਦ। 4 ਡਰੰਮ ਭਰੇ ਹੋਏ ਸਨ ਅਤੇ 19 ਡਰੰਮ ਖਾਲੀ ਅਤੇ 3 ਡਰੰਮੀਆਂ 20 ਲੀਟਰ ਵਾਲੀਆਂ, ਜਿਨ੍ਹਾਂ ਵਿੱਚੋਂ ਇੱਕ ਭਰੀ ਅਤੇ 2 ਖਾਲੀ ਅਤੇ ਇੱਕ ਮੋਟਰ ਵੀ ਕਬਜ਼ੇ ਵਿੱਚ ਲਈ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਸਾਹਮਣੇ ਆਇਆ ਕਿ ਦੋਸ਼ੀ ਢਾਬੇ ਤੇ ਕੰਮ ਕਰਦਾ ਸੀ। ਢਾਬੇ ਤੇ ਆਈਆਂ ਗੱਡੀਆਂ ਵਿੱਚੋਂ ਤੇਲ ਚੋਰੀ ਕਰਕੇ ਅੱਗੇ ਸਸਤੇ ਭਾਅ ਵਿੱਚ ਵੇਚਣ ਦਾ ਕੰਮ ਕਰਦਾ ਸੀ। ਡਾਕਟਰ ਪ੍ਰਿਗਿਆ ਜੈਨ ਐਸਐਸਪੀ ਫਰੀਦਕੋਟ ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਲਗਾਤਾਰ ਸਖਤੀ ਨਾਲ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸੇ ਤਹਿਤ ਸ਼੍ਰੀ ਜੋਗੇਸ਼ਵਰ ਸਿੰਘ ਗੁਰਾਇਆ ਐਸਪੀ ਫਰੀਦਕੋਟ ਦੀ ਰਹਿਨੁਮਾਈ ਅਤੇ ਸ਼੍ਰੀ ਇਕਬਾਲ ਸਿੰਘ ਡੀਐਸਪੀ ਜੈਤੋ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਬਾਜਾਖਾਨਾ ਵੱਲੋਂ ਗੱਡੀਆਂ ਵਿੱਚੋਂ ਤੇਲ ਚੋਰੀ ਕਰਕੇ ਵੇਚਣ ਵਾਲੇ ਦੋਸ਼ੀ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਗ੍ਰਿਫਤਾਰ ਦੋਸ਼ੀ ਦੀ ਪਹਿਚਾਣ ਮੁਹੰਮਦ ਅਕਬਰ ਆਲਮ ਪੁੱਤਰ ਮੁਹੰਮਦ ਸਰਵਰ ਆਲਮ ਵਜੋਂ ਹੋਈ ਹੈ, ਜੋ ਕਿ ਬਿਹਾਰ ਦੇ ਅੰਦਰ ਪੂਰਨੀਆ ਜ਼ਿਲ੍ਹਾ ਪਿੰਡ ਆਮਣਾ ਦਾ ਰਿਹਾਇਸ਼ੀ ਹੈ। ਹੁਣ ਵਾੜਾ ਭਾਈਕਾ ਨਜ਼ਦੀਕ ਢਾਬੇ ਤੇ ਰਹਿ ਰਿਹਾ ਸੀ। ਪੁਲਿਸ ਪਾਰਟੀ ਵੱਲੋਂ ਮੌਕੇ ਤੇ 4 ਡਰੰਮ ਤੇਲ ਨਾਲ ਭਰੇ ਹੋਏ, 19 ਡਰੰਮ ਖਾਲੀ, 3 ਡਰੰਮੀਆਂ 20 ਲੀਟਰ ਵਾਲੀਆਂ, ਜਿਨ੍ਹਾਂ ਵਿੱਚੋਂ ਇੱਕ ਭਰੀ ਹੋਈ ਅਤੇ 2 ਖਾਲੀ ਅਤੇ ਇੱਕ ਮੋਟਰ ਵੀ ਕਬਜ਼ੇ ਵਿੱਚ ਲਈ ਗਈ ਹੈ, ਜੋ ਕਿ ਤੇਲ ਕੱਢਣ ਲਈ ਵਰਤੀ ਜਾਂਦੀ ਸੀ। ਮਿਲੀ ਜਾਣਕਾਰੀ ਮੁਤਾਬਕ ਥਾਣੇਦਾਰ ਸੁਖਵਿੰਦਰ ਸਿੰਘ ਮੁੱਖ ਅਫਸਰ ਥਾਣਾ ਬਾਜਾਖਾਨਾ ਦੀ ਨਿਗਰਾਨੀ ਹੇਠ ਹੌਲਦਾਰ ਵਰਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਦੇ ਸਬੰਧ ਵਿੱਚ ਪਿੰਡ ਵਾੜਾ ਭਾਈਕਾ ਬੱਸ ਸਟੈਂਡ ਕੋਲ ਮੌਜੂਦ ਸੀ। ਉਹਨਾਂ ਨੂੰ ਇਤਲਾਹ ਮਿਲੀ ਕਿ ਦੋਸ਼ੀ ਮੁਹੰਮਦ ਅਕਬਰ ਆਲਮ ਅਤੇ ਜੋ ਕਿ ਢਾਬੇ ਤੇ ਕੰਮ ਕਰਦਾ ਹੈ, ਚੋਰੀ ਦਾ ਤੇਲ ਵੇਚਣ ਦਾ ਆਦੀ ਹੈ। ਸੂਚਨਾ ਦੇ ਆਧਾਰ ਤੇ ਪੁਲਿਸ ਪਾਰਟੀ ਵੱਲੋਂ ਮੌਕੇ ਤੇ ਰੇਡ ਕੀਤੀ ਗਈ ਅਤੇ ਦੋਸ਼ੀ ਨੂੰ ਕਾਬੂ ਕੀਤਾ ਗਿਆ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਤੁਹਾਡਾ ਆਪਣਾ ਟੀਵੀ ਚੈਨਲ PUNJABI VIRSA NEWS ਨੂੰ ਹੁਣੇ ਫੋਲੋ ਕਰੋ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਨਵੀਆਂ ਅਤੇ ਭਰੋਸੇਯੋਗ ਖਬਰਾਂ ਲਈ ਦੇਖਦੇ ਰਹੋ ਤੁਹਾਡਾ ਆਪਣਾ TV channel PUNJABI VIRSA NEWS।
ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਫਰੀਦਕੋਟ ਪੁਲਿਸ ਹਮੇਸ਼ਾ ਹੀ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਤਹਿਤ ਕੱਲ ਥਾਣਾ ਬਾਜਾਖਾਨੇ ਦੀ ਪੁਲਿਸ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਮੁਹੰਮਦ ਅਕਬਰ ਆਲਮ ਨਾਮ ਦਾ ਬੰਦਾ ਬਾਜਾਖਾਨਾ ਏਰੀਆ ਦੇ ਵਿੱਚ ਗੱਡੀਆਂ ਦੇ ਵਿੱਚੋਂ ਤੇਲ ਚੋਰੀ ਕਰਨ ਦਾ ਕੰਮ ਕਰ ਰਿਹਾ ਹੈ। ਇਸੇ ਇਨਫੋਰਮੇਸ਼ਨ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਲੋਕਲ ਪੁਲਿਸ ਵੱਲੋਂ ਤੁਰੰਤ FIR number 7 ਦਰਜ ਅੰਡਰ ਸੈਕਸ਼ਨ 303 ਅਤੇ 317 BNS ਦਰਜ ਕੀਤੀ ਗਈ ਸੀਗੀ।
ਅਤੇ ਇਸ ਵਿੱਚ ਅਕਿਊਜ਼ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ ਰਿਕਵਰੀ ਇਸ ਹਿਸਾਬ ਨਾਲ ਹੋਈ ਹੈ ਜੀ, ਉੱਥੇ 23 ਡਰਮ ਮਿਲੇ ਸੀਗੇ ਤੇਲ ਦੇ, ਜਿਹਦੇ ਵਿੱਚ 4 ਡਰਮ ਭਰੇ ਹੋਏ ਸੀ ਤੇਲ ਨਾਲ ਤੇ 19 ਡਰਮ ਖਾਲੀ ਸੀਗੇ। ਇਸ ਤੋਂ ਇਲਾਵਾ 4 ਡਰਮੀਆਂ ਵੀ ਛੋਟੀਆਂ ਮਿਲੀਆਂ ਸੀਗੀਆਂ, ਜਿਹਦੇ ਵਿੱਚ ਇੱਕ ਡਰਮੀ 20 ਲੀਟਰ ਦੀ ਭਰੀ ਹੋਈ ਸੀ ਤੇ ਬਾਕੀ ਖਾਲੀ ਸੀਗੀਆਂ। ਤੇ ਇਸ ਦੇ ਨਾਲ ਹੀ ਇੱਕ ਮੋਟਰ ਵੀ ਪੁਲਿਸ ਪਾਰਟੀ ਵੱਲੋਂ ਬਰਾਮਦ ਕੀਤੀ ਗਈ ਹੈ ਤੇ ਇਸ ਸਾਰੇ ਨੈਟਵਰਕ ਦਾ ਅੱਗੇ ਇਹਦੇ ਤਫਤੀਸ਼ ਜਾਰੀ ਹੈ।